ਇਹ ਵੀਡੀਓ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਚੱਲਦੀ ਪਈ ਆ, ਜਿਹਦੇ ਵਿੱਚ ਤੁਸੀਂ ਦੇਖਿਆ, ਜੇ ਉਹ ਵੀਡੀਓ ਨਾ ਹੁੰਦੀ ਤਾਂ ਤੇ ਅਸੀਂ ਕਿਸੇ ਨੂੰ ਸੱਚਾਈ ਦੱਸਣ ਨੂੰ ਜੋਗੇ ਰਹਿਣਾ ਨਹੀਂ ਸੀ। ਤੇ ਜਦੋਂ ਅਸੀਂ ਧੀਆਂ ਭੈਣਾਂ ਪ੍ਰਤੀ ਇੰਨਾ ਸਤਿਕਾਰ ਕਰਦੇ ਆ, ਇੰਨਾ ਉਹਨਾਂ ਨੂੰ ਇਨਸਾਫ ਦਵਾ ਰਹੇ, ਘਰ ਵਸਾ ਰਹੇ ਆ, ਤੇ ਯਾਰ ਅਸੀਂ ਕਿਸੇ ਧੀ ਭੈਣ ਦੀ ਖਿੱਚ ਧੂਹ ਕਰਾਂਗੇ? ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਅਸੀਂ ਉਹਨੂੰ ਹੱਥ ਤੱਕ ਨਹੀਂ ਲਾਇਆ, ਕੋਈ ਉਹਦੇ ਨਾਲ ਬਦਸਲੂਕੀ ਨਹੀਂ ਕੀਤੀ। ਸਿਰਫ ਉਸ ਨੂੰ ਬਿਠਾਉਣ ਦਾ ਮਤਲਬ ਕੀ ਸੀ? ਮੈਂ ਪੁਲਿਸ ਨੂੰ ਇਤਲਾਹ ਕੀਤੀ ਸੀ, ਉਸ ਨੂੰ ਭੇਜ ਪੁਲਿਸ ਦੇ ਹਵਾਲੇ ਕਰਾਉਣਾ ਸੀ, ਕਿਉਂਕਿ ਇਹਨਾਂ ਨੇ ਅੱਤ ਚੱਕੀ ਹੋਈ ਆ। ਇਸ ਤਰ੍ਹਾਂ ਬਾਰ-ਬਾਰ ਇਹ ਪੰਜਾਬੀਆਂ ਦੀਆਂ ਪੱਗਾਂ ਤੇ ਹੱਥ ਪਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੇ ਅੱਜ ਮੇਰੀ ਪੱਗ ਉਤਰ ਜਾਂਦੀ, ਫਿਰ ਤਾਂ ਤੁਸੀਂ ਕਹਿਣਾ ਸੀ ਕਿ ਨਿਹੰਗ ਸਿੰਘ ਬਚਾਅ ਨਹੀਂ ਕਰ ਸਕਿਆ, ਪੱਗ ਲੱਥ ਗਈ, ਇਹ ਆ ਉਹ ਆ। ਜੇ ਇਹ ਜਨਾਨੀ ਉੱਥੋਂ ਭੱਜ ਜਾਂਦੀ ਕੱਲ੍ਹ ਨੂੰ, ਇਹਦੇ ਨਾਲ ਜਿਹੜੇ ਪੰਜਾਬੀ ਗੱਲ ਕਰਦੇ ਪਏ ਸੀ, ਦੋ ਚਾਰ ਸਪੋਰਟ 'ਚ ਵੀ ਆਏ ਸੀ, ਜਿਹੜੇ ਫੋਨ ਤੇ ਵੀ ਗੱਲ ਕਰਦੇ ਪਏ ਸੀ, ਐਸੇ ਕਰੋ, ਆਪਣੇ ਕੱਪੜੇ ਪਾੜ ਲਓ, ਇਹ ਕਰ ਲਓ, ਉਹ ਕਰ ਲਓ, ਮਤਲਬ ਕੱਪੜੇ ਫਾੜ ਕੇ ਉਹ ਜਾ ਕੇ ਥਾਣੇ ਪੇਸ਼ ਹੋ ਜਾਂਦੀ। ਉਹ ਇਹ ਜਨਾਨੀ ਆਪਣੀ ਬਦਮਾਸ਼ੀ ਦੱਸਦੀ ਪਈ। ਜਨਾਨੀ ਤੋਂ ਬਹੁਤ ਲੋਕ ਦੁਖੀ ਸੀ ਏਰੀਏ ਦੇ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਣਖ ਸਿੰਘ ਖਾਲਸਾ ਉਰਫ ਰਿੰਕੂ ਗਾਂਧੀ, ਪੰਜਾਬ ਸਿੰਘ ਸੰਸਥਾ ਤੋਂ। ਪੰਜਾਬ ਸਿੰਘ ਸੰਸਥਾ ਪੰਜਾਬ ਦੇ ਵਿੱਚ ਧੀਆਂ ਭੈਣਾਂ ਪ੍ਰਤੀ ਬਹੁਤ ਉਪਰਾਲੇ ਕਰਦੀ ਪਈ ਆ। ਕਈ ਧੀਆਂ ਦੇ, ਹਜ਼ਾਰਾਂ ਧੀਆਂ ਦੇ ਘਰ ਵਸਾ ਚੁੱਕੇ ਆ, ਹਜ਼ਾਰਾਂ ਧੀਆਂ ਨੂੰ ਇਨਸਾਫ ਦਵਾ ਚੁੱਕੇ ਆ। ਛੇਵੀਂ ਪਾਤਸ਼ਾਹੀ ਗੁਰਦੁਆਰੇ ਇੱਕ 6 ਸਾਲ ਦੀ ਬੱਚੀ ਦਾ ਰੇਪ ਹੋਇਆ ਸੀ, ਉਹਦਾ ਵੀ ਇਨਸਾਫ ਮੈਂ ਇਕੱਲੇ ਨੇ ਲੋਕਡਾਊਨ ਵਿੱਚ ਬਹਿ ਕੇ ਦਵਾਇਆ ਤੇ ਦੂਜੇ ਦੋਸ਼ੀਆਂ ਤੇ ਪਰਚਾ ਕਰਵਾਇਆ, ਉਹਨੂੰ ਜੇਲ੍ਹ ਦੀ ਸਲਾਖਾਂ ਦੇ ਵਿੱਚ ਭੇਜਿਆ। ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਪਟਿਆਲੇ ਦੇ ਵਿੱਚ ਬੱਚੀ ਦਾ ਰੇਪ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਉੱਤੇ ਇਨਸਾਫ ਦਵਾ ਕੇ ਆਏ ਤੇ ਬੰਦੇ ਨੂੰ ਹੁਣ ਸਜ਼ਾ ਹੋ ਗਈ। ਤੇ ਜਦੋਂ ਅਸੀਂ ਧੀਆਂ ਭੈਣਾਂ ਪ੍ਰਤੀ ਇੰਨਾ ਸਤਿਕਾਰ ਕਰਦੇ ਆ, ਇੰਨਾ ਉਹਨਾਂ ਨੂੰ ਇਨਸਾਫ ਦਵਾ ਰਹੇ, ਘਰ ਵਸਾ ਰਹੇ ਆ, ਤੇ ਯਾਰ ਅਸੀਂ ਕਿਸੇ ਧੀ ਭੈਣ ਦੀ ਖਿੱਚ ਧੂਹ ਕਰਾਂਗੇ? ਇਹ ਵੀਡੀਓ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਚੱਲਦੀ ਪਈ ਆ, ਜਿਹਦੇ ਵਿੱਚ ਤੁਸੀਂ ਦੇਖਿਆ, ਜੇ ਉਹ ਵੀਡੀਓ ਨਾ ਹੁੰਦੀ ਤਾਂ ਤੇ ਅਸੀਂ ਕਿਸੇ ਨੂੰ ਸੱਚਾਈ ਦੱਸਣ ਨੂੰ ਜੋਗੇ ਰਹਿਣਾ ਨਹੀਂ ਸੀ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਲੇਡੀਜ਼ ਨੂੰ ਘੇਰ ਕੇ ਲੈ ਕੇ ਆ ਰਿਹਾ। ਕਿਉਂ? ਕਿਉਂਕਿ ਉਹ ਲੇਡੀਜ਼, ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਅਸੀਂ ਉਹਨੂੰ ਹੱਥ ਤੱਕ ਨਹੀਂ ਲਾਇਆ, ਕੋਈ ਉਹਦੇ ਨਾਲ ਬਦਸਲੂਕੀ ਨਹੀਂ ਕੀਤੀ। ਸਿਰਫ ਉਸ ਨੂੰ ਬਿਠਾਉਣ ਦਾ ਮਤਲਬ ਕੀ ਸੀ? ਮੈਂ ਪੁਲਿਸ ਨੂੰ ਇਤਲਾਹ ਕੀਤੀ ਸੀ, ਉਸ ਨੂੰ ਭੇਜ ਪੁਲਿਸ ਦੇ ਹਵਾਲੇ ਕਰਾਉਣਾ ਸੀ। ਉਸ ਵੀਡੀਓ ਦੇ ਵਿੱਚ ਜਿਹੜੇ ਮੈਂ ਇਸ ਕਰਕੇ, ਕਿਉਂਕਿ ਉਹ ਦੁਕਾਨ ਤੇ, ਸਾਡੀ ਦੁਕਾਨ ਆ ਫੋਟੋ ਕਾਪੀ ਦੀ, ਬ੍ਰਦਰ ਦੀ, ਉਹ ਉੱਥੇ ਆ ਕੇ ਹੈਂਡੀਕੈਪਡ ਭਰਾ ਨੂੰ 10 ਦਿਨ ਤੋਂ ਦੁਖੀ ਕਰਦੀ ਪਈ ਸੀ ਤੇ 10 ਦਿਨ ਤੋਂ ਉਸ ਨੂੰ ਤਿੰਨ ਚਾਰ ਪ੍ਰਵਾਸੀ ਨੇ ਆ ਕੇ ਮਤਲਬ ਧਮਕੀਆਂ ਦੇ ਕੇ ਚਲੀ ਜਾਂਦੀ ਸੀ। ਇੱਕ ਦਿਨ ਜਦੋਂ ਮੈਂ ਉੱਥੇ ਬੈਠਾ ਪਰਸੋਂ ਤੋਂ, ਤੇ ਪਰਸੋਂ ਨੂੰ ਜਦੋਂ ਮੇਰੇ ਸਾਹਮਣੇ ਉਹਦੇ ਵੱਡੇ ਬ੍ਰਦਰ ਨੂੰ ਬੋਲਣ ਲੱਗ ਪਈ ਤੇ ਉਹਨੂੰ ਬਕਵਾਸ ਕਰਨ ਲੱਗ ਪਈ, ਮੈਂ ਇਹ ਕਰ ਦੂੰਗੀ, ਮੈਂ ਉਹ ਕਰ ਦੂੰਗੀ, ਮੈਂ ਫਲਾਣਾ, ਮੈਂ ਗੋਲੀਆਂ ਮਰਵਾ ਦੂੰਗੀ। ਮੈਂ ਕਿਹਾ, ਐਡਾ ਵੱਡਾ ਕੀ ਮਸਲਾ ਹੋ ਗਿਆ? ਕਹਿੰਦੇ ਪੈਨ ਕਾਰਡ। ਮੈਂ ਕਿਹਾ ਪੈਨ ਕਾਰਡ ਨੂੰ ਸਰਕਾਰੀ ਕੰਮ ਆ, ਉਹ ਆਪਣੇ ਹਿਸਾਬ ਨਾਲ ਹੀ ਹੋਊਗਾ। ਤੇ ਮੈਨੂੰ ਕਹਿੰਦੀ ਤਾਂ ਆਪਕੇ ਸਾਥ ਕਿਆ? ਮੈਂ ਬਾਂਹ ਫੜੀ, ਬਾਹਰ ਕਰਤਾ। ਮੈਂ ਕਿਹਾ ਬੰਦੇ ਨੂੰ ਭੇਜੋ, ਨਾਲ ਗੱਲ ਕਰਾਂਗੇ। ਥੋੜੀ ਦੇਰ ਬਾਅਦ ਫਿਰ ਉਹ 10 ਬੰਦੇ, ਦੋ ਚਾਰ, 13, 14 ਜਣੇ ਉਹ ਇਕੱਠੇ ਹੋ ਕੇ ਆਉਂਦੇ ਨੇ ਉੱਥੇ। ਫਿਰ ਮੈਂ ਦੇਖਿਆ, ਮੈਂ ਰੋਕ ਲਿਆ ਰਸਤੇ 'ਚ। ਮੈਂ ਕਿਹਾ ਹੁਣ ਕੀ ਲੈਣ ਆਈ ਹੈ? ਕਹਿੰਦੀ ਆਪਕੋ ਕਿਆ ਮਤਲਬ, ਆਪਕੇ ਸਾਥ ਕੋਈ ਬਾਤ ਨਹੀਂ। ਮੈਂ ਕਿਹਾ ਉਹ ਮੇਰੇ ਬ੍ਰਦਰ ਨੇ।
ਉਸ ਤੋਂ ਬਾਅਦ ਜਦੋਂ ਉਹ ਇੱਕ ਬੰਦਾ ਮੇਰੇ ਪਿੱਛੇ ਜਦੋਂ ਬਹਿਸ ਬਸਾਈ 'ਚ ਮੇਰੇ ਹੱਥ ਪਾਉਣ ਲੱਗਾ ਨਾ, ਉਦੋਂ ਮੈਂ ਬਖਸ਼ੇ ਨਹੀਂ। ਉਦੋਂ ਮੈਂ ਫੜ ਕੇ ਕੁੱਟੇ, ਰੂਹ ਨਾਲ ਕੁੱਟੇ, ਕਿਉਂਕਿ ਇਹਨਾਂ ਨੇ ਅੱਤ ਚੱਕੀ ਹੋਈ ਆ। ਇਸ ਤਰ੍ਹਾਂ ਬਾਰ-ਬਾਰ ਇਹ ਪੰਜਾਬੀਆਂ ਦੀਆਂ ਪੱਗਾਂ ਤੇ ਹੱਥ ਪਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੇ ਅੱਜ ਮੇਰੀ ਪੱਗ ਉਤਰ ਜਾਂਦੀ, ਫਿਰ ਤਾਂ ਤੁਸੀਂ ਕਹਿਣਾ ਸੀ ਕਿ ਨਿਹੰਗ ਸਿੰਘ ਬਚਾਅ ਨਹੀਂ ਕਰ ਸਕਿਆ, ਪੱਗ ਲੱਥ ਗਈ, ਇਹ ਆ ਉਹ ਆ। ਇਸ ਕਰਕੇ ਸ਼ਸਤਰਧਾਰੀ ਆਂ ਅਸੀਂ ਤੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਬਖਸ਼ੇ ਨੇ। ਜੇ ਕੋਈ ਚੜ੍ਹ ਕੇ ਆਊਗਾ ਉਹਨੂੰ ਤੇਗ, ਜੇ ਕੋਈ ਝੁੱਕ ਕੇ ਆਊਗਾ ਉਹਨੂੰ ਦੇਗ। ਇਹ ਚੜ੍ਹ ਕੇ ਆਏ ਸੀ, ਇਹਨਾਂ ਨੂੰ ਚੰਗੀ ਮਿਲੀ, ਫਿਰ ਚੰਗੇ ਚਪੇੜੇ ਪਏ ਨੇ। ਪੈ ਕੇ ਉਸ ਤੋਂ ਬਾਅਦ ਇਹਨਾਂ ਨੂੰ ਦੋ ਤਿੰਨ ਬੰਦੇ ਜਿਹੜੇ ਹੱਥ ਆਏ ਸੀ, ਉਹਨਾਂ ਨੂੰ ਅਸੀਂ ਬਿਠਾ ਲਿਆ। ਜਨਾਨੀ ਭੱਜਣ ਲੱਗੀ ਸੀ, ਉਸ ਨੂੰ ਅਸੀਂ ਘੇਰ ਕੇ ਉਸ ਨੂੰ ਬਿਠਾਇਆ। ਜੇ ਇਹ ਜਨਾਨੀ ਉੱਥੋਂ ਭੱਜ ਜਾਂਦੀ ਕੱਲ੍ਹ ਨੂੰ, ਇਹਦੇ ਨਾਲ ਜਿਹੜੇ ਪੰਜਾਬੀ ਗੱਲ ਕਰਦੇ ਪਏ ਸੀ, ਦੋ ਚਾਰ ਸਪੋਰਟ 'ਚ ਵੀ ਆਏ ਸੀ, ਜਿਹੜੇ ਫੋਨ ਤੇ ਵੀ ਗੱਲ ਕਰਦੇ ਪਏ ਸੀ, ਐਸੇ ਕਰੋ, ਆਪਣੇ ਕੱਪੜੇ ਪਾੜ ਲਓ, ਇਹ ਕਰ ਲਓ, ਉਹ ਕਰ ਲਓ, ਮਤਲਬ ਕੱਪੜੇ ਫਾੜ ਕੇ ਉਹ ਜਾ ਕੇ ਥਾਣੇ ਪੇਸ਼ ਹੋ ਜਾਂਦੀ। ਲੋਕਾਂ ਨੇ ਪ੍ਰੂਫ ਥੋੜ੍ਹੀ ਦੇਖਣਾ ਸੀ। ਜੇ ਉਹ ਵੀਡੀਓ ਬਣੀ ਆ ਤਾਂ ਹੀ ਅੱਜ ਅਸੀਂ ਬਚੇ ਆ। ਇਸ ਕਰਕੇ ਮੇਰੇ ਵੀਰੋ, ਜਿਹੜੇ ਇਹ ਹੁਣ ਪ੍ਰਵਾਸੀ ਗੈਂਗਾਂ ਬਣਾਈ ਫਿਰਦੇ ਨੇ, ਇਹਨਾਂ ਨੂੰ ਜਨਾਨੀਆਂ ਨੂੰ ਅੱਗੇ ਕਰਕੇ ਇਹ ਚੀਜ਼ਾਂ ਕਰਨੀਆਂ ਨੇ, ਉਹ ਇਹ ਕਰਦੇ ਪਏ ਨੇ। ਤੇ ਇਸ ਕਰਕੇ ਜੇ ਬਚਣਾ ਹੈ ਤਾਂ ਇਕੱਠੇ ਹੋ ਜਾਓ। ਤੇ ਉਸ ਕਰਕੇ ਜਿਹੜਾ ਉਸ ਦਿਨ ਸਾਰਾ ਡਰਾਮਾ ਹੋਇਆ, ਉਹ ਇਹ ਜਨਾਨੀ ਆਪਣੀ ਬਦਮਾਸ਼ੀ ਦੱਸਦੀ।